ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਕਰਨੀ ਰਾਈਡ, ਅੱਜ ਆਪਾਂ ਰਾਈਡ ਕਰਨੀ ਹੈ ਫਿਰੋਜ਼ਪੁਰ ਤੋਂ ਅੱਗੇ Amritsar ਤੱਕ, ਹਨਾ। ਤੇ ਬਣੇ ਰਹੋ ਜੀ ਇਸ ਵਲੌਗ ਦੇ ਵਿੱਚ ਲਾਸਟ ਤੱਕ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਯਾਰ, ਤੇ ਬੈਲ ਆਈਕਨ ਦਬਾ ਦੇਣਾ ਤਾਂ ਕਿ ਸਭ ਤੋਂ ਪਹਿਲਾਂ ਆਪਣੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਅੱਗੇ ਮਿਲਦੇ ਹਾਂ ਫਿਰ ਰਸਤੇ ਦੇ ਵਿੱਚ।
ਠੀਕ ਹੈ ਜੀ, ਓਕੇ ਜੀ, ਪੇਮੈਂਟ ਹੋ ਗਈ। ਲਓ ਜੀ, ਤੇਲ ਆਪਾਂ ਪਵਾ ਲਿਆ ਤੇ ਹੁਣ ਚੱਲਦੇ ਹਾਂ ਆਪਾਂ ਅੱਗੇ। ਆਪਾਂ Firozpur ਪਹੁੰਚ ਗਏ ਹਾਂ ਤੇ ਇੱਥੋਂ ਇੱਕ ਸੌ ਵੀਹ ਕਿਲੋਮੀਟਰ ਆ ਯਾਰ Amritsar, ਤੇ ਚੱਲਦੇ ਹਾਂ ਆਪਾਂ ਅੱਗੇ। ਜੁੜੇ ਰਹੋ ਜੀ ਇਸ ਵਲੌਗ ਦੇ ਨਾਲ ਲਾਸਟ ਤੱਕ।
ਕਰਤੀ ਰੈੱਡ ਬੱਤੀ ਕ੍ਰਾਸ ਅੱਜ ਆਪਾਂ। ਲਓ ਵੀ ਮਿੱਤਰੋ, ਆਫ ਰੋਡਿੰਗ ਹੋ ਗਈ ਆਪਣੀ ਸ਼ੁਰੂ। ਤੇ ਹੁਣ ਘੱਟੋ ਘੱਟ ਵੀ ਤਿੰਨ ਤੋਂ ਚਾਰ ਕਿਲੋਮੀਟਰ ਬਾਅਦ ਆਫ ਰੋਡਿੰਗ ਵਾਲਾ ਹਿਸਾਬ ਹੀ ਆ, ਹਨਾ। ਸੜਕ ਹੈਗੀ ਆ ਜ਼ਿਆਦਾ ਟੁੱਟੀ। ਮੋਟਰਸਾਈਕਲ ਦੇ ਗਰਦਾਂ ਥਾਂ ਤੇ ਤੁਰੇ ਆਉਂਦੇ ਆ ਨਾ, ਮੋਟਰਸਾਈਕਲ ਜੇ ਮੈਂ ਗਰਦਾਂ ਥਾਂ ਤੇ ਤੁਰੇ ਆਉਂਦੇ ਆ। ਇਹ ਯਾਰ ਵੱਟਿਆਂ ਤੋਂ ਬਹੁਤ ਡਰ ਲੱਗਦਾ ਜਦੋਂ ਬੁੜਕਦੇ ਆ ਨਾ।
ਗੋਲੀਆਂ ਕੋ ਨਿਕਲਦੇ।
ਹਾਂ, ਬਹੁਤ ਭੈੜੇ ਨਿਕਲਦੇ ਥੱਲੋਂ ਟਾਇਰ ਦੇ। ਹੁਣ
ਹਾਂ, ਸਹੀ ਆ, ਥੋੜਾ ਭਾਵੇਂ ਹੋਰ ਕਰ ਲਾ।
ਕੋਈ ਚੱਕਰ ਨਹੀਂ। ਜ਼ਿਆਦੇ ਆ ਪਾਣੀ ਆਏ ਵੱਧ ਗਿਆ ਥਾਂ ਤੇ ਸਾਰੇ ਤੇ ਨਾ। ਹਾਂ, ਉੱਤੇ ਆਪਾਂ ਜਿੱਥੇ ਆਏ ਉੱਥੇ ਆਹ ਥਾਂ ਤੇ ਹੈ ਨਹੀਂ ਸੀਗਾ ਕਿਤੇ ਵੀ।
ਆ ਵੇਖ ਕਿੰਨਾ
ਹਾਂ, ਪਾਣੀ ਜ਼ਿਆਦੇ ਹੋ ਗਿਆ ਅੱਜ। ਇੱਧਰ ਨੂੰ ਵੀ ਆਵੇ, ਆਹ ਵੀ ਥਾਂ ਤੇ ਹੈ ਨਹੀਂ ਸੀਗਾ, ਉਹ ਪਰਾਂ ਪਰਾਂ ਹੀ ਸੀਗਾ ਉੱਧਰਲੀ ਸਾਈਡ ਹੀ।
ਨੇੜੇ ਆ ਗਿਆ।
ਹਾਂ, ਸਾਰੀ ਅੱਜ ਇੱਧਰਲੀ ਸਾਈਡ ਨਾ ਹੋ ਗਿਆ ਪਾਣੀ ਇਹ। ਹਾਂ, ਮੀਂਹਾਂ ਦਾ ਕਰਕੇ ਹੀ ਆ, ਤਾਂਹੀਓ ਪਾਣੀ ਚੜਿਆ ਨਾ। ਮੋਗੇ ਜ਼ਿਲ੍ਹੇ 'ਚ ਇੱਧਰ ਕਿੰਨਾ ਮੀਂਹ ਪਿਆ ਸੀਗਾ, ਉਹਦੇ ਕਰਕੇ ਸਾਰਾ ਪਾਣੀ ਉਹ ਇੱਧਰੋਂ ਮਤਲਬ ਇੱਧਰ ਦੀ ਕ੍ਰਾਸ ਹੁੰਦਾ ਨਾ।
ਹਾਂ,
ਰੁਕ ਜੀ ਦੋ ਮਿੰਟ ਆਪਾਂ,
ਇਹ ਪਾਣੀ ਵਾਵਾ।
ਪਾਣੀ ਬਹੁਤ ਅੱਜ। ਹਾਂ, ਆ ਬਾਈ ਹੋਰੇ ਪੁੱਠੇ ਪਾਸੇ ਲਈ ਲਈ ਜਾਂਦੇ ਆ।
ਲਓ ਵੀ ਮਿੱਤਰੋ, ਵਿਊ ਚੈੱਕ ਕਰੋ ਆਪਣਾ ਜਿਹੜਾ ਹਰੀਕੇ ਵਾਲਾ ਦਰਿਆ, ਪਾਣੀ ਬਹੁਤ ਚੜਿਆ ਫਿਰਦਾ ਯਾਰ ਅੱਗੇ। ਜਿੱਦਾਂ ਆਪਾਂ ਪਿਛਲੀ ਵਾਰ ਆਏ ਸੀਗੇ ਉਦੋਂ ਆਹ ਥਾਂ ਤੋਂ ਇੱਧਰ ਇੱਧਰ ਥੋੜਾ ਹੀ ਸੀਗਾ ਪਾਣੀ, ਉਹ ਜਿਹੜਾ ਅੱਗੇ ਘਾਹ ਜਿਹਾ ਦੀਂਦਾ ਉਹਦੇ ਤੱਕ ਹੀ ਸੀਗਾ। ਤੇ ਇੱਧਰ ਨਾ ਉਹ ਜਿਹੜੀਆਂ ਆਪਣਾ ਦਿਖ ਰਹੀਆਂ, ਉਹ ਪਤਾ ਨਹੀਂ ਕੀ ਚੱਕਰ ਆ ਯਾਰ, ਨਾ ਵਿੱਚ ਆ ਮੋਟਰਾਂ ਸਾਰੀਆਂ। ਉਹ ਤੁਹਾਨੂੰ ਦਿਖ ਰਿਹਾ ਹੋਊ ਅੱਗੇ, ਹਾਂ ਉਹ ਵਾਲਾ ਕਮਰਾ ਵੀ ਪਾਇਆ ਉੱਥੇ ਤੇ ਮੋਟਰਾਂ ਵਗੈਰਾ ਵੀ ਉੱਥੇ ਹੈਗੀਆਂ ਹਨਾ। ਤੇ ਉਹ ਸਾਰੀਆਂ ਆਪਣੇ ਦਰਿਆ ਦੇ ਵਿੱਚ ਹੀ ਆਉਂਦੀਆਂ, ਜਦੋਂ ਪਾਣੀ ਜ਼ਿਆਦਾ ਚੜ੍ਹ ਜਾਂਦਾ ਤੇ ਉਹ ਸਾਰਾ ਫਿਰ ਡੁੱਬ ਜਾਂਦਾ। ਤੇ ਇੱਥੋਂ ਦਾ ਵਿਊ ਬਹੁਤ ਸੋਹਣਾ ਆਉਂਦਾ ਯਾਰ। ਜਦੋਂ ਆਪਾਂ ਅੰਮ੍ਰਿਤਸਰ ਜਾਈਦਾ ਇੱਥੇ ਤਕਰੀਬਨ ਦਸ ਮਿੰਟ ਰੁਕ ਕੇ ਹੀ ਜਾਈਦਾ ਆਪਾਂ, ਕਿਉਂਕਿ ਵਿਊ ਬਹੁਤ ਸੋਹਣਾ ਤੇ ਵਾਈਬ ਵਧੀਆ ਆਉਂਦੀ ਹੈ ਹਨਾ। ਇਸ ਕਰਕੇ ਦਸ ਮਿੰਟ ਆਪਾਂ ਰੁਕ ਜਾਈਦਾ, ਨਾਲੇ ਤਾਂ ਚਲੋ ਸਾਹ ਵਗੈਰਾ ਲੈ ਲਈਦਾ ਤੇ ਨਾਲੇ ਇੱਕ ਨਾਲ ਦੇ ਆਪਣਾ ਵਧੀਆ ਇੰਜੋਇਮੈਂਟ ਹੋ ਜਾਂਦਾ। ਬਾਰਿਸ਼ ਜ਼ਿਆਦਾ ਹੋਣ ਕਰਕੇ ਪਾਣੀ ਬਹੁਤ ਜ਼ਿਆਦਾ ਚੜ੍ਹ ਗਿਆ ਹਨਾ, ਤੇ ਪਹਿਲਾਂ ਇੰਨਾ ਪਾਣੀ ਨਹੀਂ ਸੀਗਾ। ਇਹ ਸਾਰਾ ਪਾਣੀ ਇੱਧਰੋਂ ਅੱਗੇ ਸਾਰਾ ਇਹ ਆਪਣਾ ਪਾਕਿਸਤਾਨ ਵਾਲੀ ਸਾਈਡ ਨੂੰ ਜਾਂਦਾ। ਲਓ ਵੀ ਮਿੱਤਰੋ, ਅੱਗੇ ਆ ਗਿਆ ਨਾਕਾ, ਵੇਹਣੇ ਕੀ ਬਣਦਾ। ਪੰਜਾਬ ਪੁਲਿਸ ਤਰਨ ਤਾਰਨ। ਚੱਲ ਕੋਈ ਮੁੰਡਾ ਵੀ ਵੇਂਦਾ, ਜਵਾਕ ਵੇਖੀ ਵੇਂਦਾ। ਇਹ ਆਪਣਾ ਹਾਈਵੇ ਹੈ ਨਾ, ਇਹ ਮੋਗੇ ਤੋਂ ਆ ਕੇ ਪਿੱਛੋਂ ਅੱਗੇ ਭਿੱਖੀ ਵਿੰਡਾ ਨੂੰ ਜਾ ਵੜਦਾ ਸਿੱਧਾ ਇਹ। ਤੇ ਆਪਾਂ ਭਿੱਖੀ ਵਿੰਡਾ ਤੋਂ ਬਾਬਾ ਬੁੱਢਾ ਸਾਹਿਬ, ਪੀਰ ਬਾਬਾ ਬੁੱਢਾ ਸਾਹਿਬ ਚੱਲਦੇ ਆ। ਖੇਮਕਰਨ ਛੱਬੀ, ਅੰਮ੍ਰਿਤਸਰ ਅਠੱਤੀ ਰਹਿ ਗਿਆ ਵੀ ਆਪਾਂ ਨੂੰ। ਇੱਥੇ ਕਿਵੇਂ ਜਾਮ ਲੱਗਾ ਪਿਆ ਅੱਜ? ਚਲੋ ਬਈ, ਕੀ ਚੱਕਰ ਆ ਹੈਂ? ਨਹੀਂ ਯਾਰ, ਗਲਤ ਸਾਈਡ ਕਾਹਨੂੰ, ਪਤਾ ਨਹੀਂ ਕਿਹੜੀ ਗੱਲ ਆ ਯਾਰ।
ਇੱਧਰ ਕੀ ਹੈ?
ਸਮਝ ਨਹੀਂ ਆਉਂਦੀ ਕੋਈ,
ਇਹਨਾਂ ਦਾ ਕੋਈ ਹੈ ਨਹੀਂ ਵਾਲਾ। ਇਹਨਾਂ ਦਾ ਪਤਾ ਨਹੀਂ ਲੱਗਦਾ ਨਾ। ਕਿੱਥੋਂ ਆ ਲੂਗੀ।
ਪਤਾ ਨਹੀਂ ਯਾਰ ਕਿਹੜੀ ਗੱਲੋਂ ਟ੍ਰੈਫਿਕ ਜਾਮ ਕਰੀ ਖੜੇ ਆ। ਚਲੋ ਬਾਈਕ ਵਾਸਤੇ ਆ ਨੇ ਯਾਰ, ਜਿੱਧਰ ਦੀ ਮਰਜ਼ੀ ਕੱਢਦੇ ਹਨਾ। ਫਾਈਨਲੀ ਆਪਾਂ ਯਾਰ ਨਾ ਭਿੱਖੀਵਿੰਡ ਪਹੁੰਚ ਚੁੱਕੇ ਆ ਤੇ ਆਪਾਂ ਨੂੰ ਅੰਮ੍ਰਿਤਸਰ ਇੱਥੋਂ ਅਠੱਤੀ ਕਿਲੋਮੀਟਰ ਰਹਿ ਗਿਆ ਤੇ ਬੱਸ ਤਕਰੀਬਨ ਆਪਣੀ ਅੱਧੇ ਪੌਣੇ ਘੰਟੇ ਦੀ ਵਾਟ ਆ। ਤੇ ਆਪਾਂ ਬਸ ਹੁਣ ਚੱਲ ਕੇ ਬਾਬਾ ਬੁੱਢਾ ਸਾਹਿਬ ਰੁਕਦੇ ਆ ਦਸ ਮਿੰਟ, ਪ੍ਰਸ਼ਾਦਾ ਪਾਣੀ ਛਕਦੇ ਆ ਤੇ ਫਿਰ ਅੱਗੇ ਚੱਲਾਂਗੇ ਆਪਾਂ। ਬੁਲਟ ਵਾਲਾ ਇੱਧਰੋਂ ਲਈ ਆਉਂਦਾ ਸੀ ਨਾ, ਮੈਂ ਉਹਦਾ ਨਾ ਪਤਾ ਰੋਕੇ ਕਿ ਨਾ ਰੋਕੇ, ਸਾਨਾ ਫੋਨ ਲੱਗਿਆ ਉਹਦੇ। ਆਪਣੀਆਂ ਸੜਕਾਂ ਤੋਂ ਆਹ ਕੋ ਨਹੀਂ ਖਤਮ ਹੋ ਸਕਦਾ ਕਦੇ ਵੀ ਹਨਾ। ਲਓ ਜੀ, ਫਾਈਨਲੀ ਆਪਾਂ ਬੀੜ ਬਾਬਾ ਬੁੱਢਾ ਸਾਹਿਬ ਪਹੁੰਚ ਚੁੱਕੇ ਆ। ਐਂਟਰ ਕਰਦੇ ਆ ਮੇਨ ਐਂਟਰੀ ਵਾਲਾ ਗੇਟ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਤੇ ਬਾਈਕ ਕਰਦੇ ਆ ਆਪਣੀ ਪਾਰਕ ਤੇ ਫਿਰ ਆਪਾਂ ਚੱਲਦੇ ਆ, ਮੱਥਾ ਟੇਕਦੇ ਆ, ਪ੍ਰਸ਼ਾਦਾ ਪਾਣੀ ਛਕਦੇ ਆ ਅੱਗੇ। ਅੱਜ ਦੇ ਦਿਨ ਨਾ ਯਾਰ ਐਤਵਾਰ ਭੀੜ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਅੱਜ ਸ਼ਹੀਦਾਂ ਸਿੰਘਾਂ ਦਾ ਚੁਪਹਿਰਾ ਸਾਹਿਬ ਲੱਗਦਾ ਅੰਮ੍ਰਿਤਸਰ ਤੇ ਉੱਥੇ ਜਾਣ ਵਾਲੀ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ ਹਨਾ। ਤੇ ਉਹਦੇ ਕਰਕੇ ਇੱਥੇ ਹੋ ਕੇ ਜਿਹੜੀ ਵੀ ਸੰਗਤ ਇੱਧਰੋਂ ਆਉਂਦੀ ਆ, ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਫੇਰ ਅੱਗੇ ਚੱਲਦੀ ਆ। ਸਾਈਕਲ ਦੀ ਵੀ ਪਰਚੀ ਆ।
ਹੈਲੋ। ਅੰਮ੍ਰਿਤਸਰ ਗਿਆ। ਓਕੇ।
ਲਓ ਜੀ ਮਿੱਤਰੋ, ਪਾਰਕ ਕਰਤੀ ਆਪਾਂ ਗੱਡੀ ਆਪਣੀ।
ਵਾਹਿਗੁਰੂ। ਤੇ ਆਪਾਂ ਮਿੱਸੀ ਰੋਟੀ ਦਾ ਪ੍ਰਸ਼ਾਦ ਲੈਨੇ ਆ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਠੀਕ ਹੈ, ਬਾਬੇ ਨੂੰ ਮਿਹਰ।
ਗੱਲਾਂ ਫੜੀ ਨਾ। ਮੱਥਾ ਟੇਕ ਲਿਆ ਸੀਗਾ ਤੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਆਪਾਂ ਚੱਲਦੇ ਆਂ, ਬਾਈਕ ਲੈਨੇ ਆਂ ਪਾਰਕਿੰਗ ਚੋਂ ਤੇ ਫਿਰ ਆਪਾਂ ਚੱਲਦੇ ਆਂ ਅੱਗੇ ਅੰਮ੍ਰਿਤਸਰ। ਵਾਹਿਗੁਰੂ ਸੱਚਾ ਪਾਤਸ਼ਾਹ।
ਮੈਂ ਫੇਰ ਸਾਡੇ ਸਫਲ ਕਰਤੀ ਪੰਜ ਐਤਵਾਰ।
ਲਓ ਜੀ, ਹੁਣ ਆਪਾਂ ਚੱਲੇ ਬਾਦੇ ਅੰਮ੍ਰਿਤਸਰ ਨੂੰ। ਇੱਥੋਂ ਹੈਗਾ ਵੀਹ ਕਿਲੋਮੀਟਰ, ਬਸ ਆਪਾਂ ਵੀਹ ਪੱਚੀ ਮਿੰਟ 'ਚ ਪਹੁੰਚ ਜਾਣਾ। ਲਓ ਜੀ, ਅੱਗੇ ਆ ਗਿਆ ਟੋਲ ਪਲਾਜ਼ਾ। ਇਹ ਵੈਸੇ ਇਸ ਟਾਈਮ ਬੰਦ ਆ, ਚੱਲਦਾ ਨਹੀਂ ਆ, ਫਰੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਪਾਂ ਫਾਈਨਲੀ ਅੰਮ੍ਰਿਤਸਰ ਪਹੁੰਚ ਗਏ ਆ।
ਹੂੰ ਐਕਸ਼ਨ ਤਾਂ ਬੜੇ ਘੈਂਟ ਹੁੰਦੇ ਆ। ਲਓ ਜੀ, ਗੱਡੀ ਆਪਾਂ ਕਰਤੀ ਆ ਪਾਰਕਿੰਗ। ਪਾਰਕਿੰਗ ਇਹ ਨਾ ਯਾਰ ਥੱਲੇ ਨੂੰ ਥਰਡ ਬੇਸਮੈਂਟ ਆ ਹਨਾ, ਇੰਨੀ ਜ਼ਿਆਦਾ ਵੱਡੀ ਆ। ਦੇਖੋ, ਜਗ੍ਹਾ ਮਿਲੀ ਆਪਾਂ ਨੂੰ ਮੋਟਰਸਾਈਕਲ ਪਾਰਕਿੰਗ ਕਰਨ ਵਾਸਤੇ। ਤੇ ਚੱਲਦੇ ਆ ਆਪਾਂ, ਟੇਕਦੇ ਆ ਮੱਥਾ ਹੁਣ ਤੇ ਚੁਪਹਿਰਾ ਸਾਹਿਬ 'ਚ ਭਰਦੇ ਆ ਹਾਜ਼ਰੀ, ਉਦੋਂ ਮਗਰੋਂ ਫਿਰ ਮਿਲਦੇ ਆ ਆਪਾਂ ਤੁਹਾਨੂੰ। ਲਓ ਜੀ, ਕਰੋ ਦਰਸ਼ਨ ਚੁਪਹਿਰਾ ਸਾਹਿਬ 'ਚ ਸੰਗਤ ਦੇ। ਆਇਆ ਲਓ ਜੀ, ਆਪਾਂ ਚੁਪਹਿਰਾ ਸਾਹਿਬ ਦੀ ਸਮਾਪਤੀ ਤੋਂ ਬਾਅਦ ਨਾ ਪਾਰਕਿੰਗ 'ਚ ਆ ਗਏ ਸੀਗੇ ਤੇ ਹੁਣ ਆਪਾਂ ਲੈ ਕੇ ਆਪਣਾ ਬਾਈਕ ਤੇ ਹੁਣ ਚੱਲਦੇ ਆ ਆਪਾਂ।
ਮੈਨੂੰ ਤਾਂ ਹੋ ਜਾਂਦਾ ਜਦੋਂ ਮੈਨੂੰ ਜ਼ੁਕਾਮ ਲੱਗ ਜੇ ਫੇਰ ਨਹੀਂ ਹਟਦਾ ਛੇਤੀ।
ਹੂੰ
ਫਿਰ ਤਸੱਲੀਆਂ ਕਰਾ ਕੇ ਰੱਖਦਾ ਜਮਾਂ।
ਕਿੰਨਾ ਧੂੰਆਂ ਮਾਰਦੀ ਹੈ ਯਾਰ ਹਨਾ। ਆਹ ਸੜਕ ਤੇ ਯਾਰ ਨਾ ਛਾਂ ਵੇ ਕਿੱਡੀ ਸੋਹਣੀ ਆ ਨਾ।
ਲੈ ਬਈ
ਬਣ ਗਈ ਗੱਲ, ਉਹੀ ਹੋ ਗਈ। ਲੈ ਬਸ ਥੋੜੀਆਂ ਲੈ ਲਈਏ।
ਆ ਗਈ ਮੈਂ ਤਾਂ ਨਾ ਯਾਰ।
ਲਓ ਜੀ, ਮੁੰਡਾ ਕਹਿੰਦਾ ਜਲੇਬੀਆਂ ਖਾਣੀਆਂ, ਮੈਂ ਕਿਹਾ ਚਲੋ ਨੇੜੇ ਹੀ ਆ ਗਿਆ ਕੰਮ, ਖਵਾ ਦਿੰਨੇ ਆ ਨਾ। ਗਰਮੀ ਆ। ਹੂੰ
ਗਰਮੀ ਹੈ ਬਾਈ ਮੈਂ ਹੱਥ ਹੱਥ ਲਾ ਕੇ ਆ ਬਸ ਠੀਕ ਹੈ, ਠੀਕ ਹੈ।
ਬਾਈ ਵੀ ਹੋ ਗਿਆ, ਬਾਈਆਂ ਦਾ ਹੱਥ ਲਾ ਕੇ ਦੇਖ ਲਾ।
ਗਰਮੀ ਬਾਈ ਹੋਇਆ ਫਿਰਦਾ ਮੈਂ ਤਾਂ।
ਤੇ ਆਪਾਂ ਪਿੱਛੋਂ ਜਲੇਬੀਆਂ ਲੈ ਲਈਆਂ ਸੀਗੀਆਂ ਤੇ ਇੱਥੇ ਦੇਖਦੇ ਆ ਕੋਈ ਵਧੀਆ ਜਿਹੀ ਥਾਂ ਹੋਈ ਤਾਂ ਰੁਕ ਕੇ ਆਪਾਂ ਖਾਂਦੇ ਆ ਹਨਾ। ਉਹਨਾਂ ਬਾਈ ਯਾਰ ਮੱਝਾਂ ਵਾਲਾ ਹਜੇ ਦੇਖੀ ਜਾਂਦਾ ਹਨਾ ਵੀ ਪਤਾ ਨਹੀਂ ਕੀ ਆਈਟਮ ਲਾਈ ਫਿਰਦੇ ਆ। ਇੱਧਰ ਨਾ ਬਹੁਤ ਇਹੋ ਜਿਹੇ ਘੈਂਟ ਰਿਐਕਸ਼ਨ ਮਿਲਿਆ ਯਾਰ, ਘੈਂਟ ਜਿਹਾ ਵਿਊ ਤੇ ਨਾਲੇ ਖਾਂਦੇ ਆਪਾਂ ਗਰਮ ਗਰਮ ਜਲੇਬੀਆਂ ਹਨਾ। ਘੈਂਟ ਆ
ਪੂਰਾ।
ਧੋ ਲਾਂਗੇ ਕੋਈ ਨਹੀਂ।
ਲਈ ਫਿਰੋਜ਼ਪੁਰ ਫੇਰ ਪਹੁੰਚ ਚੁੱਕੇ ਆ।
ਇਹ ਚਾਰ ਹੋ ਗਏ।
ਚੱਲ ਕੋਈ
ਕਿੱਦਾਂ?
ਕੋਸਾ ਮੂਹਰੇ ਹੋਈ ਸੀ ਨਾ ਫਿਰ ਹੁਣ। ਇੱਥੋਂ ਅੱਗੇ ਸਾਰਾ ਡੇਂਜਰ ਏਰੀਆ ਸ਼ੁਰੂ ਹੋ ਜਾਣਾ। ਪਹਾੜ ਦੇ ਡੈਮ ਉੱਤੇ ਖੜੀਆਂ ਜਾਣ ਵਾਲਾ ਸ਼ੁਰੂ ਹੋ ਗਿਆ।
ਕੀ ਜਾਂਦਾ?
ਸ਼ਰਮਾ ਜੂਸ ਬਾਰ, ਇਹਨਾਂ ਦੇ ਕਹਿੰਦੇ ਯਾਰ ਜੂਸ ਸ਼ੇਕ ਵਗੈਰਾ ਬਹੁਤ ਘੈਂਟ ਹੁੰਦੇ ਆ, ਤੇ ਚਲੋ ਆਪਾਂ ਪੀਣੇ ਨਾਲੇ ਪਿਆਉਣੇ ਆ ਤੁਹਾਨੂੰ।
ਹੈਲੋ।
ਬਸ ਆ ਗਿਆ ਅੱਗੇ। ਡਰਾਈ ਫਰੂਟ ਵਗੈਰਾ ਬਹੁਤ ਹੁੰਦੇ ਆ ਇਹ 'ਚ, ਨਾਲ ਆਈਸਕ੍ਰੀਮ ਵਗੈਰਾ, ਤੇ ਇੰਨਾ ਹੈਵੀ ਹੁੰਦਾ ਕਿ ਢਿੱਡ ਭਰ ਦਿੰਦਾ ਇੱਕੋ ਗਲਾਸ ਹਨਾ। ਲਓ ਜੀ ਜੂਸ ਪੀ ਲਿਆ, ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਤੇ ਪਿੰਡ ਆਪਣਾ ਇੱਥੋਂ ਸਿਰਫ ਵੀਹ ਕਿਲੋਮੀਟਰ ਰਹਿ ਗਿਆ ਹਨਾ, ਤੇ ਬਸ ਪੰਦਰਾਂ ਕੁ ਮਿੰਟਾਂ ਦੀ ਆਪਣੀ ਵਾਟ ਆ। ਲਓ ਵੀ ਸੱਜਣੋ, ਫਾਈਨਲੀ ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਟਾਈਮ ਕਾਫੀ ਹੋ ਗਿਆ ਯਾਰ। ਟਾਈਮ ਇਸ ਟਾਈਮ ਸਾਢੇ ਕੁ ਅੱਠ ਨੌ ਦਾ ਹੋ ਗਿਆ ਹੋਣਾ ਹਨਾ, ਤੇ ਟਾਈਮ ਲੱਗ ਗਿਆ ਕਾਫੀ ਯਾਰ। ਤੇ ਕਿਉਂਕਿ ਸਾਢੇ ਚਾਰ ਤਾਂ ਆਪਾਂ ਚੁਪਹਿਰਾ ਸਾਹਿਬ ਦੀ ਸਮਾਪਤੀ ਤੋਂ ਹੀ ਬਾਹਰ ਆਏ ਸੀਗੇ, ਤੇ ਫਿਰ ਸ ਪਾਰਕਿੰਗ 'ਚੋਂ ਬਾਈਕ ਵਗੈਰਾ ਲੈਂਦਿਆਂ ਆਪਾਂ ਨੂੰ ਪੰਜ ਸਾਢੇ ਪੰਜ ਹੋ ਗਏ ਸੀ ਹਨਾ। ਤੇ ਚਲੋ ਆਪਾਂ ਫਾਈਨਲੀ ਘਰੇ ਪਹੁੰਚ ਚੁੱਕੇ ਹਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਯਾਰ, ਤੇ ਬੈਲ ਆਈਕਨ ਵੀ ਦਬਾ ਦੇਣਾ ਹਨਾ, ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਚਲੋ ਜੀ, ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਖਤਮ, ਤੇ ਮਿਲਦੇ ਹਾਂ ਅੱਗੇ ਹੋਰ ਕਿਸੇ ਵਧੀਆ ਵਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।